ਅਜਿਹਾ ਪਰਮਾਤਮਾ ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਬੰਦਾ ਸੋਚੇ, ਮੈਂ ਆਪਣੀ ਮਿਹਨਤ ਦੇ ਨਾਲ ਪ੍ਰਾਪਤ ਕਰ ਲਵਾਂਗਾ, ਆਪਣੀ ਸਿਆਣਪਤਾ ਦੇ ਨਾਲ ਪਰਮਾਤਮਾ ਨੂੰ ਪ੍ਰਾਪਤ ਕਰ ਲਵਾਂਗਾ, ਜਾਂ ਕੁਝ ਦੇ ਕਰਕੇ ਪ੍ਰਾਪਤ ਕਰ ਲਵਾਂਗਾ। ਸਤਿਗੁਰ ਪਾਤਸ਼ਾਹ ਕਹਿੰਦੇ, ਨਹੀਂ, ਪਰਮਾਤਮਾ ਦੀ ਜੇ ਪ੍ਰਾਪਤੀ ਕਰਨੀ ਹੈ, ਪਰਮਾਤਮਾ ਤੱਕ ਜੇ ਪਹੁੰਚਣਾ ਹੈ, ਤੇ ਫਿਰ ਗੁਰੂ ਨੂੰ ਵਿਚੋਲਾ ਬਣਾਉਣਾ ਪਏਗਾ, ਗੁਰੂ ਦੀ ਕਿਰਪਾ ਦਾ ਪਾਤਰ ਬਣਨਾ ਪਏਗਾ, ਤਾਂ ਕਿਤੇ ਤੂੰ ਪਰਮਾਤਮਾ ਤੱਕ ਪਹੁੰਚ ਸਕਦਾ ਹੈ। ਆਪਾਂ ਸਾਰਿਆਂ ਨੇ ਆਸਾ ਕੀ ਵਾਰ ਦਾ ਕੀਰਤਨ ਸਰਵਣ ਕੀਤਾ। ਸਤਿਗੁਰ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਬਿਨ ਸਤਿਗੁਰ ਕਿਨੈ ਨਾ ਪਾਇਓ, ਬਿਨ ਸਤਿਗੁਰ ਕਿਨੈ ਨਾ ਪਾਇਆ, ਸਤਿਗੁਰ ਵਿੱਚ ਆਪ ਰਖਿਓਨ, ਕਰ ਪ੍ਰਗਟ ਆਖ ਸੁਣਾਇਆ। ਕਿ ਗੁਰੂ ਤੋਂ ਬਗੈਰ ਕੋਈ ਵੀ ਪਰਮਾਤਮਾ ਨੂੰ ਪ੍ਰਾਪਤ ਨਹੀਂ ਜੇ ਕਰ ਸਕਦਾ। ਸਤਿਗੁਰੂ ਨੇ ਫਿਰ ਅੱਗੇ ਕਿਰਪਾ ਕੀਤੀ। ਪਾਤਸ਼ਾਹ ਕਹਿੰਦੇ, ਹਰ ਚਰਨ ਕਮਲ ਮਨ ਬੇਧਿਆ, ਕਿਛ ਆਨ ਨਾ ਮੀਠਾ RAM ਰਾਜੇ। ਕਹਿੰਦੇ ਜਦੋਂ ਮਨ ਪਰਿਪੂਰਨ ਪਰਮਾਤਮਾ ਦੇ ਚਰਨਾਂ ਵਿੱਚ ਵਿੰਨਿਆ ਜਾਵੇ, ਪਰਿਪੂਰਨ ਪਰਮਾਤਮਾ ਦੇ ਚਰਨਾਂ ਵਿੱਚ ਜੁੜ ਜਾਵੇ, ਕਿਛ ਆਨ ਨਾ ਮੀਠਾ RAM ਰਾਜੇ। ਫਿਰ ਪਰਮਾਤਮਾ ਦੇ ਨਾਮ ਤੋਂ ਬਗੈਰ ਦੁਨੀਆ ਦੀ ਕੋਈ ਵੀ ਚੀਜ਼ ਮਨੁੱਖ ਨੂੰ ਮਿੱਠੀ ਨਹੀਂ ਜੇ ਲੱਗਦੀ, ਜਿਨ੍ਹਾਂ ਦਾ ਮਨ ਪਰਮਾਤਮਾ ਦੇ ਚਰਨਾਂ ਵਿੱਚ ਵਿੰਨਿਆ ਜਾਂਦਾ ਹੈ। ਸਾਧ ਸੰਗਤ, ਮਨ ਦੀ ਵਿਚਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਵਿੱਚ ਵਾਰ-ਵਾਰ ਕੀਤੀ ਗਈ। ਮਨ ਜਿਹੜਾ ਹੈ, ਸੰਕਲਪ, ਵਿਕਲਪ, ਸੂਝ-ਬੂਝ, ਇਹਨਾਂ ਸਾਰੀਆਂ ਚੀਜ਼ਾਂ ਦਾ ਕੇਂਦਰ ਹੈ। ਪਰ ਮਨ ਦੂਜੇ ਅੰਗਾਂ ਦੀ ਤਰ੍ਹਾਂ ਨਹੀਂ ਜੇ ਦਿਖਾਈ ਦਿੰਦਾ। ਜਿਵੇਂ ਸਰੀਰ ਦੇ ਦੂਜੇ ਅੰਗ ਨੇ, ਹੱਥ ਨੇ, ਪੈਰ ਹਨ, ਅੱਖਾਂ ਨੇ, ਕੰਨ ਨੇ, ਨੱਕ ਹੈ, ਇਹਨਾਂ ਅੰਗਾਂ ਦੀ ਤਰ੍ਹਾਂ ਦਿਖਾਈ ਨਹੀਂ ਜੇ ਦਿੰਦਾ। ਇਹਨਾਂ ਅੰਗਾਂ ਨੂੰ ਅਸੀਂ ਵੇਖ ਲੈਂਦੇ ਹਾਂ। ਕੁਝ ਅੰਗ ਨੇ ਜਿਹੜੇ ਸਾਨੂੰ ਵੀ ਨਹੀਂ ਜੇ ਦਿਖਾਈ ਦਿੰਦੇ, ਡਾਕਟਰ ਐਕਸ-ਰੇ ਕਰਾ ਕਰਕੇ ਉਹਨਾਂ ਨੂੰ ਦੇਖ ਲੈਂਦਾ ਹੈ। ਪਰ ਮਨ ਜਿਹੜਾ ਹੈ ਨਾ, ਇਹ ਦਿਖਣ ਵਾਲਾ ਅੰਗ ਨਹੀਂ। ਪਰ ਇੱਕ ਗੱਲ ਚੇਤੇ ਰੱਖਿਓ, ਮਨ ਸਾਰੇ ਸਰੀਰ ਨੂੰ ਆਪਣੇ ਹੁਕਮ ਵਿੱਚ ਤੋਰਦਾ ਹੈ। ਜਿਹੜੇ ਗਿਆਨ ਇੰਦਰੇ, ਕਰਮ ਇੰਦਰੇ ਨੇ, ਇਹ ਮਨ ਦੇ ਹੁਕਮ ਵਿੱਚ ਤੁਰਦੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਮਨ ਇੱਕ ਪੰਛੀ ਹੈ ਔਰ ਇਹ ਸਰੀਰ ਇੱਕ ਦਰਖਤ ਹੈ। ਮਨ ਇਸ ਦਰਖਤ ਦੇ ਉੱਤੇ ਬੈਠਾ ਹੋਇਆ ਹੈ, ਭਾਵ ਕਿ ਸਾਰਾ ਸਰੀਰ ਜਿਹੜਾ ਹੈ, ਇਹ ਮਨ ਦੇ ਹੁਕਮ ਵਿੱਚ ਤੁਰਦਾ ਹੈ। ਮਨ ਅੱਖਾਂ ਨੂੰ ਹੁਕਮ ਕਰਦਾ ਹੈ ਤੇ ਅੱਖਾਂ ਵੇਖਦੀਆਂ ਨੇ। ਮਨ ਕੰਨਾਂ ਨੂੰ ਹੁਕਮ ਕਰਦਾ ਹੈ ਤੇ ਕੰਨ ਸੁਣਦੇ ਹਨ। ਮਨ ਨੱਕ ਦੇ ਨਾਲ ਸੂੰਘਦਾ ਹੈ, ਮਨ ਹੱਥਾਂ ਦੇ ਨਾਲ ਕੰਮ ਕਰਦਾ ਹੈ ਤੇ ਪੈਰਾਂ ਦੇ ਨਾਲ ਤੁਰਦਾ ਹੈ। ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਤਰਵਰ ਕਾਇਆ ਪੰਖ ਮਨ, ਤਰਵਰ ਪੰਖੀ ਪੰਚ। ਸਮਝ ਲਈਏ ਕਿ ਸਰੀਰ ਇੱਕ ਵੱਡਾ ਦਰਖਤ ਹੈ, ਇਸ ਦਰਖਤ ਦੇ ਉੱਤੇ ਮਨ ਪੰਛੀ ਬਣ ਕੇ ਬੈਠਾ ਹੋਇਆ ਹੈ ਤੇ ਇਸ ਦੇ ਹੋਰ ਅੱਗੇ ਪੰਜ ਚੇਲੇ ਨੇ। ਪਰ ਇਹ ਮਨ ਪੰਛੀ ਦੀ ਤਰ੍ਹਾਂ ਟਿਕਦਾ ਨਹੀਂ। ਜਿਵੇਂ ਪੰਛੀ ਹੈ ਨਾ, ਇੱਕ ਦਰਖਤ ਦੇ ਉੱਤੇ ਨਹੀਂ ਜੇ ਟਿਕਦਾ, ਇੱਕ ਦਰਖਤ ਤੋਂ ਦੂਜੇ ਦਰਖਤ ਦੇ ਉੱਤੇ ਉਡਾਰੀ ਮਾਰਦਾ, ਦੂਜੇ ਤੋਂ ਅਗਲੇ ਦਰਖਤ ਦੇ ਉੱਤੇ ਉਡਾਰੀ ਮਾਰਦਾ। ਸੱਚੇ ਪਾਤਸ਼ਾਹ ਕਹਿੰਦੇ ਇਹ ਮਨ ਇੱਕ ਖਿੰਨ ਮਾਤਰ ਵੀ ਨਹੀਂ ਜੇ ਟਿਕਦਾ। ਸਤਿਗੁਰੂ ਪਾਤਸ਼ਾਹ ਦਾ ਬਚਨ ਹੈ, ਇਹ ਮਨੁਆ ਖਿੰਨ ਨਾ ਟਿਕੈ, ਬਹੁ ਰੰਗੀ ਦਹਿ ਦਹਿ ਦਿਸ਼ ਚਲ ਚਲ ਹੰਢੇ, ਗੁਰ ਪੂਰਾ ਪਾਇਆ ਵਡ ਭਾਗੀ, ਹਰ ਨਾਮ ਮੰਤਰ ਦਿਆ ਮਨ ਹੰਢੇ। ਕਹਿੰਦੇ ਇਹ ਮਨ ਇੱਕ ਖਿੰਨ ਵਾਸਤੇ ਨਹੀਂ ਜੇ ਟਿਕਦਾ, ਪਰ ਜੇ ਕਿਤੇ ਗੁਰੂ ਮਿਲ ਜਾਏ, ਗੁਰ ਪੂਰਾ ਪਾਇਆ ਵਡ ਭਾਗੀ, ਹਰ ਮੰਤਰ ਦਿਆ ਮਨ ਹੰਢੇ ਠਾਢੇ। ਕਹਿੰਦੇ ਫਿਰ ਮਨ ਜਿਹੜਾ ਨਾ ਇਹ ਟਿਕਦਾ ਹੈ। ਠਾਢੇ ਦਾ ਅਰਥ ਹੁੰਦਾ ਖਲੋ ਜਾਣਾ, ਇੱਕ ਥਾਂ ਤੇ ਟਿਕ ਜਾਣਾ। ਸਾਧ ਸੰਗਤ, ਦੁਨੀਆ ਦੇ ਲੋਕਾਂ ਨੇ ਬੜੀ ਕੋਸ਼ਿਸ਼ ਕੀਤੀ, ਯਤਨ ਕੀਤਾ ਕਿ ਮਨ, ਅਸੀਂ ਇਸ ਮਨ ਨੂੰ ਇੱਕ ਥਾਂ ਤੇ ਟਿਕਾ ਲਈਏ। ਉਹਨਾਂ ਗ੍ਰਸਤ ਤਿਆਗ ਦਿੱਤਾ, ਸੰਸਾਰ ਤਿਆਗ ਦਿੱਤਾ, ਸੋਚ ਲਿਆ ਗ੍ਰਸਤ ਤਿਆਗ ਕਰਕੇ ਸੰਨਿਆਸੀ ਬਣ ਜਾਈਏ ਤੇ ਫਿਰ ਮਨ ਟਿਕ ਜਾਏਗਾ, ਕਿਉਂਕਿ ਕੰਮ ਕਾਜ ਕਰਦਿਆਂ ਹੋਇਆਂ, ਕਿਰਤ ਕਰਦਿਆਂ ਹੋਇਆਂ ਮਨ ਜਿਹੜਾ ਇੱਕ ਥਾਂ ਤੇ ਨਹੀਂ ਜੇ ਟਿਕ ਸਕਦਾ। ਪਰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਨੇ ਸਿੱਖ ਨੂੰ ਐਸੀ ਸਿੱਖਿਆ ਦੇ ਦਿੱਤੀ ਕਿ ਸਿੱਖਾ, ਤੂੰ ਕੰਮ ਕਾਜ ਕਰਦਿਆਂ ਹੋਇਆਂ, ਕਿਰਤ ਕਰਦਿਆਂ ਹੋਇਆਂ, ਗ੍ਰਸਤ ਵਿੱਚ ਰਹਿੰਦਾ ਹੋਇਆ ਆਪਣੇ ਮਨ ਨੂੰ ਕਿਵੇਂ ਟਿਕਾ ਸਕਦਾ। ਅਜਿਹੀ ਜੁਗਤ, ਅਜਿਹੀ ਕਲਾ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਬਖਸ਼ ਦਿੱਤੀ। ਮੈਂ ਬੇਨਤੀ ਕਰਦਾ ਵਾਂ, ਜਿਹੜੇ ਕੰਮ ਦੁਨੀਆ ਦੇ ਅੰਦਰ ਬੜੇ ਔਖੇ ਨੇ ਨਾ, ਜੇ ਬੰਦੇ ਨੂੰ ਜੁਗਤ ਆ ਜਾਏ ਤਾਂ ਔਖੇ ਕੰਮ ਸੌਖੇ ਤਰੀਕੇ ਨਾਲ ਕੀਤੇ ਜਾ ਸਕਦੇ ਹਨ। ਹਾਥੀ ਵਸ ਵਿੱਚ ਕਰਨਾ ਬੜਾ ਔਖਾ ਹੈ। ਅਸੀਂ ਸੋਚੀਏ ਕੰਨ ਪਕੜ ਕੇ ਹਾਥੀ ਦਾ ਵਸ ਵਿੱਚ ਕਰ ਲਵਾਂਗੇ ਤਾਂ ਨਹੀਂ ਕਰ ਸਕਦੇ, ਪਰ ਬੰਦੇ ਨੂੰ ਜੁਗਤ ਆ ਗਈ, ਉਸ ਜੁਗਤ ਦੇ ਰਾਹੀਂ ਇਹ ਹਾਥੀ ਨੂੰ।